ਰੱਬ ਦਾ ਪਿਆਰਾ ਗੁਰੂ ਦੀ ਬਾਤ ਪਾਵੇ ਨਾ, ਤੇ ਉਹਦਾ ਸਾਥ ਨਹੀਂ ਜੀ ਦਿੰਦੇ। ਆ 6 ਜੂਨ ਲੰਘੀ ਹੈ, ਤੇ ਜੇ ਕਿਤੇ ਉਸ ਮਹਾਨ ਸ਼ਖਸੀਅਤ, ਉਸ ਮਰਦ ਸੂਰਮੇ ਦਾ ਸਾਥ ਦੇ ਦਿੰਦੇ, ਤੇ ਜਿਹੜਾ ਅੱਜ ਹਾਲਾਤ ਪੰਜਾਬ ਦੇ ਹੋਏ, ਉਹ ਹੋਣੇ ਨਹੀਂ ਸੀ। ਤੇ ਉਦੋਂ ਤੇ ਕੁਰਸੀਆਂ ਦੀ ਪੈ ਗਈ ਜੀ। ਉਸ ਮਹਾਨ ਮਰਦ ਸੂਰਮੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੂੰ ਅਸੀਂ ਸ਼ਹੀਦ ਕਰਵਾ ਦਿੱਤਾ। ਕਾਹਦੇ ਲਈ? ਕੁਰਸੀਆਂ ਦੇ ਲਈ। ਤੇ ਅੱਜ ਕੁਰਸੀਆਂ ਰਹੀਆਂ ਉਹਨਾਂ ਕੋਲ? ਉਹ ਵੀ ਨਹੀਂ ਰਹੇ। ਤੇ ਜੇ ਉਦਣ ਕਿਤੇ ਨਾਲ ਸਾਥ ਖੜ ਜਾਂਦੇ, ਤੇ ਅੱਜ ਜਿਹੜੀ ਪੰਜਾਬ 'ਚ ਹਨੇਰੀ ਚੱਲਦੀ ਹੈ, ਨਸ਼ਿਆਂ ਦਾ ਹੜ੍ਹ, ਧਰਮ ਪਰਿਵਰਤਨ, ਹਰ ਪਾਸੇ ਬੇਪਤੀ ਬੇਪਤ, ਹਰ ਜਗ੍ਹਾ ਤੇ ਕਹਿਰ ਵਾਪਰਿਆ ਪਿਆ। ਸਾਧ ਸੰਗਤ, ਇਹ ਹਾਲਾਤ ਪੰਜਾਬ ਦੇ ਹੋਣੇ ਨਹੀਂ ਸੀ। ਕਿੰਨਾ ਸੋਹਣਾ ਜੀਵਨ ਉਹਨਾਂ ਦਾ, ਬਾਬਾ ਜਰਨੈਲ ਸਿੰਘ ਜੀ ਦਾ। ਕਹਿੰਦੇ ਧੀ ਵਿਆਹਣ ਜਾਣੀ ਹੈ ਤੇ ਕੇਵਲ 11 ਬੰਦੇ ਜਾਣ। ਜੇ ਕੋਈ ਹਿੰਦੂ ਵੀਰ ਆਉਂਦਾ ਨਾ, ਤੇ ਉਹ ਵੀ ਬਾਬਾ ਜਰਨੈਲ ਸਿੰਘ ਦੇ ਜੀਵਨ ਤੋਂ ਪ੍ਰਭਾਵਿਤ ਹੋ ਜਾਂਦਾ। ਇੱਕ ਵਾਰ ਭਾਈ ਮੇਹਰ ਸਿੰਘ, ਉਹਦਾ ਨਾਮ ਮੇਹਰ ਚੰਦ ਜੀ, ਹਿੰਦੂ ਵੀਰ ਸੀ ਵੀਰ, ਤੇ ਮੇਹਰ ਚੰਦ ਬਾਬਾ ਜਰਨੈਲ ਸਿੰਘ ਨੂੰ ਮਿਲਣ ਆਇਆ ਤੇ ਇੰਨਾ ਪ੍ਰਭਾਵਿਤ ਹੋਇਆ ਸਾਧ ਸੰਗਤ, ਬਾਬਾ ਮੇਹਰ ਚੰਦ ਜਿਹੜਾ ਨਾ, ਉਹ ਅੰਮ੍ਰਿਤ ਛਕ ਕੇ ਮੇਹਰ ਸਿੰਘ ਬਣ ਗਿਆ। ਤੇ ਉਹਦੇ ਘਰ ਦੋ ਪੁੱਤਰੀਆਂ, ਸਤਨਾਮ ਕੌਰ ਤੇ ਵਾਹਿਗੁਰੂ ਕੌਰ। ਤੇ ਜਦੋਂ ਪਹਿਲਾ ਟੈਂਕ ਸ੍ਰੀ ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਪਰਕਰਮਾ ਵਿੱਚ ਵਾੜਿਆ ਨਾ, ਇਸ ਭਾਰਤ ਦੀ ਹਕੂਮਤ ਨੇ, ਸਾਡੇ ਦੇਸ਼ ਦੀ ਭਾਰਤੀ ਫੌਜ ਨੇ ਆਪਣੇ ਦੇਸ਼ਾਂ ਤੇ ਜ਼ੁਲਮ ਕਰ ਦਿੱਤਾ ਜੀ। ਤੇ ਸਾਧ ਸੰਗਤ, ਉਸ ਮਰਦ ਗੁਰੂ ਕੇ ਸੂਰਮੇ ਹਿੰਦੂ ਵੀਰ ਜਿਹਦਾ ਨਾਮ ਮੇਹਰ ਸਿੰਘ ਬਣਿਆ, ਉਹਨੇ ਆਪਣੀ ਇੱਕ ਧੀ ਦੇ ਛਾਤੀ ਤੇ ਬੰਬ ਬੰਨ੍ਹਿਆ, 2 ਸਾਲ ਦੀ ਸੀ, ਤੇ ਟੈਂਕ ਦੇ ਉੱਤੇ ਸੁੱਟਿਆ ਤੇ ਟੈਂਕ ਨਸ਼ਟ ਕਰ ਦਿੱਤਾ। 20 ਫੁੱਟ ਉੱਚਾ ਉੱਡਿਆ ਤੇ ਟੈਂਕ ਤਬਾਹ ਕਰ ਦਿੱਤਾ। ਜਦੋਂ ਦੂਜਾ ਟੈਂਕ ਆਇਆ ਤੇ ਦੂਜੇ ਧੀ ਦੇ ਛਾਤੀ ਨਾਲ ਬੰਨ੍ਹਿਆ ਤੇ ਦੂਜਾ ਟੈਂਕ ਵੀ ਨਸ਼ਟ ਕਰ ਦਿੱਤਾ। ਦੋ ਧੀਆਂ ਉਸ ਗੁਰੂ ਕੇ ਯੋਧੇ ਨੇ ਧਰਮ ਦੇ ਲੇਖੇ ਲਾ ਦਿੱਤੀਆਂ। ਸਾਧ ਸੰਗਤ, ਐਵੇਂ ਕਹਿੰਦੇ ਆ ਕਿ ਬਾਬਾ ਜਰਨੈਲ ਸਿੰਘ ਜੀ ਹਿੰਦੂਆਂ ਨਾਲ ਪਿਆਰ ਨਹੀਂ ਕਰਦੇ। ਜਿਹੜੇ ਬਾਬਾ ਜਰਨੈਲ ਸਿੰਘ ਜੀ ਨੂੰ ਮਿਲ ਜਾਂਦੇ ਸਨ ਨਾ, ਉਹ ਬਾਬਾ ਜਰਨੈਲ ਸਿੰਘ ਦੇ ਹੋ ਕੇ ਰਹਿ ਜਾਂਦੇ। ਬੜੀ ਭਿੱਜੀ ਰੂਹ ਸਨ ਜੀ ਉਹ, ਨਾਮ ਜਪਣ ਵਾਲੀ ਰੂਹ, ਬਾਣੀ ਦੇ ਧਾਰਨੀ ਤੇ ਰੱਬ ਦੇ ਪਿਆਰੇ, ਜਿਹੜੇ ਗੱਲ ਕਰਦੇ ਸੱਚ ਬੋਲਦੇ ਸੀ। ਤੇ ਜਦੋਂ ਸੱਚ ਬੋਲਦੇ ਸੀ, ਧਰਤੀ ਹਿਲਦੀ ਸੀ। ਤੇ ਜਿਹੜੇ ਕੁਰਸੀਆਂ ਦੇ ਪਿਆਰੇ ਸਨ, ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਉਹਨਾਂ ਨੇ ਉਹਨਾਂ ਨੂੰ ਸ਼ਹੀਦ ਕਰਵਾ ਦਿੱਤਾ। ਤੇ ਜੇ ਅੱਜ ਉਹਨਾਂ ਨਾਲ ਖੜੇ ਹੁੰਦੇ ਤੇ ਅੱਜ ਪੰਜਾਬ ਦੇ ਹਾਲਾਤ ਨਾ ਹੁੰਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਵਿਸ਼ੇ ਵੱਲ ਆਈਏ। ਸਾਧ ਸੰਗਤ, ਧੰਨ ਗੁਰੂ ਰਾਮਦਾਸ ਬਾਬਾ ਜੇਠਾ ਜੀ।